ਕਈ ਵਾਰ ਭਰਾ ਵੀ ਨਹੀਂ ਚਾਹੁੰਦਾ ਕਿ ਮੇਰਾ ਭਰਾ ਮੇਰੇ ਨਾਲੋਂ ਵੱਧ ਤਰੱਕੀ ਕਰੇ ਜੀ। ਅੱਜ ਕਲਯੁਗ ਦਾ ਸਮਾਂ ਸਾਧ ਸੰਗਤ, ਤੁਸੀਂ ਪੰਜਵੇਂ ਪਾਤਸ਼ਾਹ ਦਾ ਕੱਲ੍ਹ ਸ਼ਹੀਦੀ ਦਿਹਾੜਾ ਸੀਗਾ। ਗੁਰੂ ਪੰਜਵੇਂ ਪਾਤਸ਼ਾਹ ਦਾ ਭਰਾ, ਤੁਹਾਨੂੰ ਪਤਾ ਹੋਵੇ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕਰਕੇ ਸੀਸ ਉੱਤੇ ਤੱਤੀ ਰੇਤ ਪਾਈ ਗਈ ਗੁਰੂ ਅਰਜਨ ਸਾਹਿਬ ਮਹਾਰਾਜ ਦੇ। ਮਹਾਰਾਜ ਦੇ ਸ਼ਹੀਦੀ ਦੇ ਕਾਰਨ ਬਹੁਤ ਨੇ, ਪਰ ਉਹਨਾਂ ਕਾਰਨਾਂ ਵਿੱਚੋਂ ਇੱਕ ਕਾਰਨ ਪਤਾ ਕਿਹੜਾ ਏ? ਗੁਰੂ ਅਰਜਨ ਸਾਹਿਬ ਜੀ ਦਾ ਪੰਜਵੇਂ ਪਾਤਸ਼ਾਹ ਦਾ ਸੱਕਾ ਭਰਾ, ਵੱਡਾ ਭਰਾ ਪਿਰਥੀ ਚੰਦ ਵਿਰੋਧ ਕਰਦਾ ਸੀ, ਈਰਖਾ ਕਰਦਾ ਸੀ। ਗੁਰੂ ਅਰਜਨ ਸਾਹਿਬ ਦਾ ਵੱਡਾ ਭਰਾ ਸਾਧ ਸੰਗਤ ਜਹਾਂਗੀਰ ਦੇ ਕੰਨ ਭਰੇ, ਆਪਣੇ ਭਰਾ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਉਣ ਵਿੱਚ ਵੱਡੇ ਭਰਾ ਦਾ ਵੀ ਹੱਥ ਆ, ਭਰਾ ਸੀਗਾ। ਕਿਉਂਕਿ ਭਰਾ ਨਹੀਂ ਚਾਹੁੰਦਾ ਗੁਰਮੁਖੋ ਕਿ ਮੇਰਾ ਭਰਾ ਮੇਰੇ ਨਾਲੋਂ ਵੱਧ ਤਰੱਕੀ ਕਰੇ। ਇਹ ਤਾਂ ਕੋਈ ਵਿਰਲੇ ਵਿਰਲੇ ਭਰਾ ਹੁੰਦੇ ਨੇ ਅੱਜ ਦੇ ਸਮੇਂ ਵਿੱਚ ਜਿਹੜੇ ਭਰਾ ਤੋਂ ਭਰਾ ਜਾਨ ਵਾਰਦੇ ਆ, ਨਹੀਂ ਤਾਂ ਮੁੱਦਤਾਂ ਤੋਂ ਤੁਸੀਂ ਹਿਸਟਰੀ ਪੜ੍ਹੋ, ਤਵਾਰੀਖ ਪੜ੍ਹੋ, ਕੋਈ ਭਰਾ ਨਹੀਂ ਚਾਹੁੰਦਾ ਮੇਰਾ ਭਰਾ ਮੇਰੇ ਤੋਂ ਵੱਧ ਤਰੱਕੀ ਕਰੇ। ਕੋਈ ਵਿਰਲੇ ਵਿਰਲੇ ਆ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਕਿ ਕੀ ਲੈ ਕੇ ਜਾਣਾ ਜੀ ਇਸ ਸੰਸਾਰ 'ਚੋਂ, ਕਾਹਦੀ ਈਰਖਾ, ਕਾਹਦੀ ਨਫ਼ਰਤ, ਕਾਹਦਾ ਸਾੜਾ, ਕੀ ਭਰਾ ਨਾਲ ਨਫ਼ਰਤ ਕਰਨੀ ਆ, ਇੱਥੇ ਹੀ ਰਹਿ ਜਾਣਾ ਸਭ ਕੁਝ। ਬਸ ਜਿੰਨੀ ਜ਼ਿੰਦਗੀ ਮਿਲੀ ਆ ਇਹਨੂੰ ਹੱਸ ਕੇ ਗੁਜ਼ਾਰ ਕੇ ਇਸ ਜ਼ਿੰਦਗੀ ਨੂੰ ਪ੍ਰਮਾਤਮਾ ਦਾ ਨਾਮ ਜਪਦਿਆਂ ਬਤੀਤ ਕਰੀਏ। ਕੋਈ ਵਿਰਲੇ ਵਿਰਲੇ ਆ, ਹੈਨ ਵਿਰਲੇ।